ਬਠਿੰਡਾ ਦੇ ਪਿੰਡ ਭਾਈ ਬਖਤੌਰ ਦਾ ਮਾਮਲਾ ਸਾਰੇ ਪੰਜਾਬ ਨੂੰ ਹੀ ਪਤਾ ਹੈ ਕਿ ਉੱਥੇ ਨਸ਼ਾ ਤਸਕਰਾਂ ਵੱਲੋਂ ਨਸ਼ਾ ਰੋਕੂ ਕਮੇਟੀ ਦੇ ਮੈਂਬਰ ਦੀ ਕੁੱਟਮਾਰ ਕੀਤੀ ਗਈ ਸੀ, ਲੱਤਾਂ ਚੂਰੋ-ਚੂਰ ਕਰਤੀਆਂ ਸੀ। ਉਸੇ ਨਸ਼ਾ ਰੋਕੂ ਕਮੇਟੀ ਦਾ ਇੱਕ ਹੋਰ ਮੈਂਬਰ ਸੀ ਲਖਵੀਰ ਸਿੰਘ, ਜਿਹਨੇ ਕਿ ਪਿੰਡ ਦੇ ਵਿੱਚ ਪੋਸਟਰ ਲਾਏ ਸੀ ਕਿ ਪਿੰਡ ਭਾਈ ਬਖਤੌਰ ਬਕਾਊ ਹੈ, ਜਿਸ ਤੋਂ ਬਾਅਦ ਉਸ ਨੂੰ ਧਮਕੀਆਂ ਆਈਆਂ ਤੇ ਉਸ ਨੂੰ ਪੁਲਿਸ ਨੇ ਸੁਰੱਖਿਆ ਮੁਹੱਈਆ ਕਰਾਈ ਸੀ। ਇਹਦੇ ਬਾਵਜੂਦ ਹੁਣ ਸੋਸ਼ਲ ਮੀਡੀਆ ਤੇ ਉਸ ਨੂੰ ਅ, ਜਾਨੋਂ ਮਾਰਨ ਦੀਆਂ ਧਮਕੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਅੱਜ ਡੀਆਈਜੀ ਬਠਿੰਡਾ ਰੇਂਜ ਕੋਲੇ ਆਪਣਾ ਮੰਗ ਪੱਤਰ ਲੈ ਕੇ ਪਹੁੰਚਿਆ ਕਿ ਇਹਨਾਂ ਦਾ ਹੱਲ ਕੀਤਾ ਜਾਵੇ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੋਸ਼ਲ ਮੀਡੀਆ ਤੇ। ਤੇ ਆਪਾਂ ਗੱਲਬਾਤ ਕਰਦੇ ਹਾਂ ਕਿ ਅ, ਕੀ ਹੋਰ ਮੰਗ ਹੈਗੀ ਹੈ, ਕਿਹੜੇ ਕਿਹੜੇ ਬੰਦੇ ਆ ਜਿਹੜੇ ਧਮਕੀਆਂ ਤੁਹਾਨੂੰ ਦਿੰਦੇ ਆ ਸੋਸ਼ਲ ਮੀਡੀਆ ਤੇ, ਆਪਾਂ ਗੱਲਬਾਤ ਕਰਕੇ ਜਾਣਦੇ ਹਾਂ। ਅ, ਫਿਲਹਾਲ ਆਪਣੀ ਜਿਹੜੀ ਹੈਗੀ ਆ ਉਹ ਸ਼ਿਕਾਇਤ ਲੈ ਕੇ ਆਏ ਆ ਡੀਆਈਜੀ ਬਠਿੰਡਾ ਰੇਂਜ ਕੋਲੇ। ਆਪਾਂ ਕਰਦੇ ਹਾਂ ਗੱਲਬਾਤ ਲਖਵੀਰ ਸਿੰਘ ਭਾਈ ਬਖਤੌਰ ਨਾਲ।
ਮੇਰਾ ਨਾਮ ਅ, ਲਖਵੀਰ ਸਿੰਘ ਹੈ ਜੀ, ਵਾਸੀ ਭਾਈ ਬਖਤੌਰ। ਜੋ ਪਿਛਲੇ ਦਿਨੀ ਘਟਨਾਵਾਂ ਹੋਈਆਂ ਸੀਗੀਆਂ, ਸਾਬਕਾ ਫੌਜੀ ਦੀਆਂ ਲੱਤਾਂ ਜੋ ਤੋੜੀਆਂ ਗਈਆਂ, ਇੱਕ ਲੱਤ ਅੱਜ ਅਸੀਂ ਮਿਲ ਕੇ ਆਏ ਹਾਂ। ਹੁਣ ਇੱਕ ਲੱਤ ਤਾਂ ਸ਼ਾਇਦ ਜਿਹੜੀ ਬਹੁਤ ਹੀ ਰਿਸਕ ਤੇ ਹੈ, ਸ਼ਾਇਦ ਉਹ ਲੱਤ ਅ, ਡਾਕਟਰ ਕਹਿੰਦੇ ਆ ਵੀ ਕੋਸ਼ਿਸ਼ ਕਰਾਂਗੇ ਬਚਾਉਣ ਦੀ। ਉਸ ਦੇ ਸੰਬੰਧ ਦੇ ਵਿੱਚ ਅਸੀਂ ਐਸਐਸਪੀ ਮੈਡਮ, ਆਈਜੀ ਸਰ ਨੂੰ ਮਿਲਣ ਆਏ ਹਾਂ ਕਿ ਜਿਹੜੀਆਂ ਮੈਨੂੰ ਆਨਲਾਈਨ ਮਤਲਬ ਧਮਕੀਆਂ ਦੇ ਰਹੇ ਨੇ ਗੁੰਡਾ ਅਨਸਰ ਵੀ ਇੱਕ ਦੋ ਦਿਨ ਖੜ੍ਹ, ਤੈਨੂੰ ਵੱਡੇ ਸਮਾਜ ਸੇਵੀ ਨੂੰ ਦੇਖਾਂਗੇ, ਤੈਨੂੰ ਮਾਰਾਂਗੇ, ਹਨਾ। ਸੋ ਮੈਨੂੰ ਇਸ ਗੱਲ ਦਾ ਡਰ ਨਹੀਂ ਹੈ ਕਿ ਮੈਨੂੰ ਮਾਰ ਦੇਣਗੇ। ਅਸੀਂ ਪਿੰਡ ਵਾਸਤੇ ਖੜ੍ਹੇ ਹਾਂ। ਪਹਿਲਾਂ ਕਿਸਾਨ ਅੰਦੋਲਨ ਵੇਲੇ ਵੀ ਅਸੀਂ ਪਿੰਡ ਲਈ ਲੜੇ ਸੀ, ਆਉਣ ਵਾਲੇ ਸਮੇਂ 'ਚ ਵੀ ਪਿੰਡ ਲਈ ਲੜਾਂਗੇ। ਸਾਨੂੰ ਆਪਦੀ ਮੌਤ ਦਾ ਖਤਰਾ ਨਹੀਂ ਹੈ। ਜੇ ਮੰਨ ਲਓ ਮੇਰੀ ਮੌਤ ਹੁੰਦੀ ਵੀ ਆ, ਕੋਈ ਇਹ ਗੁੰਡਾ ਅਨਸਰ ਮਾਰ ਕੇ ਮੈਨੂੰ ਚਲੇ ਜਾਂਦੇ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਿੰਡ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਕੋਈ ਵੀ ਨੌਜਵਾਨ ਬੋਲਣ ਲੱਗਿਆ ਸੌ ਵਾਰ ਸੋਚੂਗਾ ਕਿ ਆ ਉਹਨੂੰ ਮਾਰ ਗਏ ਸੀ ਯਾਰ, ਹੁਣ ਕੀ ਹੋ ਗਿਆ। ਇਹ ਇਹਨਾਂ ਨੂੰ ਜੇ ਸਰਕਾਰ ਇਹਨਾਂ ਗੁੰਡਾ ਅਨਸਰਾਂ ਤੇ ਅੱਜ ਦੇ ਸਮੇਂ ਦੇ ਵਿੱਚ ਜੇ ਨੱਥ ਪਾਉਂਦੀ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਦੀ ਨੌਜਵਾਨੀ ਹੈ ਜਿਹੜੀ ਉਹ ਵਿਦੇਸ਼ਾਂ ਵੱਲ ਨਾ ਭੱਜੂਗੀ, ਪੰਜਾਬ ਦੀ ਨੌਜਵਾਨੀ ਦੇ ਮਨਾਂ ਦੇ ਵਿੱਚ ਕੋਈ ਖੌਫ ਨਾ ਹੋਊਗਾ। ਤਾਂ ਕਿ ਸਰਕਾਰਾਂ ਨੂੰ ਇਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਐਕਸ਼ਨ ਲੈਣੇ ਚਾਹੀਦੇ ਆ। ਅਸੀਂ ਸਰਦਾਰ ਹਰਜੀਤ ਸਿੰਘ ਨੂੰ ਅੱਜ ਮਿਲਣ ਆਏ, ਆਈ ਸਾਹਿਬ ਨੂੰ, ਮੈਡਮ ਕਿਸੇ ਕਾਰਨ ਕਰਕੇ ਬਾਹਰ ਨੇ। ਸੋ ਅਸੀਂ ਆਪਦੀ ਇਹੀ ਮੰਗ ਲੈ ਕੇ ਇੱਥੇ ਆਏ ਹਾਂ। ਤੇ ਇੱਕ ਜਿਹੜਾ ਤੀਜਾ ਦੋਸ਼ੀ ਆ ਉਹ ਹਜੇ ਬਾਹਰ ਹੈਗਾ। ਤੇ ਕਦੋਂ ਵੀ ਸਾਡਾ ਅ, ਸਾਡਾ ਨਗਰ ਆ ਜਿਹੜਾ ਉਹ ਇਸ ਇਸ ਵਕਤ ਪੂਰਾ ਖੌਫ ਦੇ ਵਿੱਚ ਆ। ਐਡੀ ਵੱਡੀ ਘਟਨਾ ਹੋਣ ਤੋਂ ਬਾਅਦ ਜਿਹੜਾ ਹੈਗਾ ਉਹ ਪਿੰਡ ਦੇ ਬੱਚਾ ਬੱਚਾ ਜਿਹੜਾ ਉਹ ਡਰਿਆ ਹੋਇਆ।
ਜਿਹੜਾ ਕਮੈਂਟ ਆਇਆ ਜਿਹੜੇ ਬੰਦੇ ਦਾ ਉਹ ਉਹ- ਉਹਨਾਂ ਵਿੱਚੋਂ ਸੀਗਾ ਜਿਹੜਾ ਫਰਾਰ ਹੈ, ਉਹ ਸੀਗਾ ਕਿ ਹੋਰ ਕੋਈ ਸੀਗਾ?
ਜੀ। ਨਹੀਂ, ਉਹ ਅਨਨੋਨ ਆਈਡੀ ਨਹੀਂ, ਕੋਈ ਐਚ ਆਰ ਬਲੌਗਸ ਕੁਝ ਲਿਖਿਆ ਹੋਇਆ, ਉਹਨਾਂ ਦੇ ਕੋਈ ਲਿੰਕ ਦਾ ਹੀ ਬੰਦਾ ਜਾਂ ਕੋਈ ਵੀ ਜਿਹੜੇ ਇਹ ਤ- ਕਿਉਂਕਿ ਇਹ ਕ- ਕੋਈ ਮੈਂ ਆਪਦੇ ਨਿੱਜ ਲਈ ਤਾਂ ਬੋਲਿਆ ਨਹੀਂ, ਪਤਾ ਨਹੀਂ ਕਿਹਨੂੰ ਕਿਹਨੂੰ ਇਹ ਗੱਲ ਚੁਭੀ ਹੋਣੀ ਹੈ ਜਿਹੜੇ ਲੋਕ ਇਹੋ ਜਿਹਾ ਕੰਮ ਕਰਦੇ ਨੇ।
Unknown I D ਹੈ।
ਸੋ ਕੋਈ ਵੀ ਮੰਨ ਕੇ ਚਲੋ ਮੈਨੂੰ ਕੱਲ੍ਹ ਨੂੰ ਮਾਰ ਕੇ ਚਲਾ ਜਾਂਦਾ ਤੇ ਇਹ ਇੱਥੇ ਅ, ਜਿਹੜਾ ਹੈਗਾ ਇਹ ਕਿਸੇ ਵੀ ਤਰ੍ਹਾਂ ਦਾ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਜਾਂ ਕੁਝ ਵੀ ਕਰਨ ਦੀ ਕੋਸ਼ਿਸ਼ ਹੈ ਜਿਹੜੀ ਇਹਨਾਂ ਗੁੰਡਾ ਅਨਸਰਾਂ ਵੱਲੋਂ ਰਹੂਗੀ ਕਿ ਅੱਗੇ ਤੋਂ ਕੋਈ ਵੀ ਨੌਜਵਾਨ ਜਿਹੜਾ ਹੈਗਾ ਉਹ ਪੰਜਾਬ ਦਾ ਆਪਦੇ ਪਿੰਡ ਲਈ ਆਵਾਜ਼ ਨਾ ਚੁੱਕੇ।
ਅੱਛਾ, ਪ੍ਰਸ਼ਾਸਨ ਵੱਲੋਂ ਤੁਹਾਨੂੰ ਸਿਕਿਉਰਿਟੀ ਵੀ ਮੁਹੱਈਆ ਕਰਾਈ ਗਈ ਸੀ? ਉਹਦਾ ਕੀ ਬਣਿਆ?
ਜੀ, ਜੀ, ਜੀ।
ਇੱਕ ਹੈਗਾ ਮੁੰਡਾ ਸਰਕਾਰ ਵੱਲੋਂ, ਤੇ ਅੱਗੇ ਵੀ ਅਸੀਂ ਮੰਗ ਕਰਦੇ ਹਾਂ ਕਿ ਇਕੱਲਾ ਮੇਰੀ ਨਹੀਂ, ਸਾਡੇ ਪਿੰਡ ਦੀ ਸੁਰੱਖਿਆ ਵੀ ਕੀਤੀ ਜਾਵੇ, ਪੈਟਰੋਲਿੰਗ ਕੀਤੀ ਜਾਵੇ ਬਕਾਇਦਾ। ਸਾਡੇ ਪਿੰਡ ਦੇ ਵਿੱਚ ਜਿਹੜਾ ਖੌਫ ਆ ਉਹ ਖੌਫ ਚੱਕਿਆ ਜਾਵੇ ਕਿਸੇ ਤਰ੍ਹਾਂ, ਲੋਕ ਆ ਜਿਹੜੇ ਆਪਦੇ ਕੰਮਾਂ ਕਾਰਾਂ ਤੇ ਜਾਣ। ਇੱਕ ਅਸੀਂ ਤੁਹਾਨੂੰ ਵੀਡੀਓ ਵੀ ਮੈਂ ਦੱਸੂ, ਰਿਲੀਜ਼ ਕਰੂੰਗਾ ਕਿ ਅੱਜ ਤੋਂ ਦੋ ਕੁ ਮਹੀਨੇ ਪਹਿਲਾਂ ਇਹਨਾਂ ਨੇ ਇੱਕ ਇੱਕ ਵਿਚਾਰੇ ਗਰੀਬ ਦੁਕਾਨਦਾਰ ਦੇ ਸ਼ਰੇਆਮ ਛਿੱਤਰ ਮਾਰ ਕੇ ਗਏ ਨੇ। ਸਾਡੇ ਕੋਲੇ ਹੁਣ ਉਹ ਵੀਡੀਓ ਸੀਸੀਟੀਵੀ ਥਰੂ ਪਹੁੰਚੀ ਆ। ਇਹ ਲੋਕਾਂ ਨੂੰ ਅਸਲ ਪਰਮਾਤਮਾ ਦਾ ਖੌਫ ਨਹੀਂ ਸੀ, ਜਿਹਦੇ ਜੀ ਕਰਦਾ ਸੀਗਾ ਉਹ ਹਰੇਕ ਦੀ ਇੱਕ ਕੁੱਟਮਾਰ ਕਰਦੇ ਸੀਗੇ।
ਸਾਰਾ ਕੁਝ ਹੋਇਆ ਜੀ, ਕੁੱਟਮਾਰ ਹੋਈ ਹੈ ਤੇ ਜਿਹੜਾ ਉਦੋਂ ਬਾਅਦ ਧਮਕੀਆਂ ਵੀ ਮਿਲਦੀਆਂ, ਇਹਦੇ ਨਾਲ ਜੋ ਤੁਹਾਡੇ ਨਾਲ ਦੀ ਟੀਮ ਹੈਗੀ ਆ ਉਹ 'ਚ ਕੋਈ ਹੌਸਲਾ ਡਿੱਗਿਆ ਤਾਂ ਨਹੀਂ ਉਹਨਾਂ ਦਾ, ਕੋਈ ਨਾਲ ਟੁੱਟੇ ਤਾਂ ਨਹੀਂ ਬੰਦੇ ਤੁਹਾਡੇ ਨਾਲੋਂ?
ਜੀ ਨਹੀਂ ਨਹੀਂ ਟੁੱਟਿਆ ਕੋਈ ਨਹੀਂ, ਹੌਸਲਾ ਸਭ ਦਾ, ਸਾਰੇ ਚੜ੍ਹਦੀ ਕਲਾ 'ਚ ਨੇ। ਕੱਲੇ ਕੱਲੇ ਪਿੰਡ ਦਾ ਬੱਚਾ ਬੱਚਾ ਆ ਕੇ ਹੌਸਲਾ ਦੇ ਰਿਹਾ, ਕੋਈ ਡਰ ਨਹੀਂ ਹੈਗਾ ਕਿਸੇ ਗੱਲ ਦਾ। ਕੱਲੇ ਕੱਲੇ ਪਿੰਡ ਦਾ ਬੱਚਾ ਬੱਚਾ ਆ ਕੇ ਇਹੀ ਕਹਿੰਦਾ ਵੀ ਅੱਧੀ ਰਾਤ ਨੂੰ ਵੀ ਲੋੜ ਹੋਈ ਸਾਨੂੰ ਆਵਾਜ਼ ਮਾਰ ਲਈ, ਅਸੀਂ ਤੇਰੇ ਨਾਲ ਆ। ਜਦੋਂ ਬਸ ਪਿੰਡ ਦਾ ਹੌਸਲਾ ਹੋਵੇ ਬੰਦੇ ਨੂੰ, ਫਿਰ ਡਰ ਕਿਸ ਚੀਜ਼ ਦਾ?
ਇਹਦੇ ਵਿੱਚ ਪੁਲਿਸ ਦਾ ਰੋਲ ਬਹੁਤ ਜ਼ਰੂਰੀ ਹੈ ਜੀ ਇਹਦੇ ਵਿੱਚ ਵੀ ਤਾਂ ਕਿ ਟੁੱਟਣ ਨਾ ਲੋਕ ਵਿੱਚ ਇਹ ਮੂਵਮੈਂਟ ਚੱਲਦਾ ਰਹੇ।
ਜੀ ਜੀ ਦੇਖੋ, ਮੂਵਮੈਂਟ ਜੇ ਤਾਂ ਝੂਠੀ ਹੁੰਦੀ ਨਾ, ਜੇ ਅਸੀਂ ਕੋਈ ਗੱਲ ਮਨ ਘੜਤ ਹੁੰਦੀ, ਸਾਡਾ ਨਿੱਜੀ ਰੌਲਾ ਹੁੰਦਾ, ਉੱਥੇ ਲੋਕ ਲੋਕਾਂ ਨੇ ਟੁੱਟਣਾ ਬਣਦਾ ਸੀ। ਪਰ ਲੋਕ ਸੱਚ ਜਾਣਦੇ ਨੇ, ਸੱਚ ਕਹਿੰਦੇ ਹੁੰਦੇ ਆ ਵੀ ਪਰਮਾਤਮਾ ਦਾ ਇੱਕ ਰਾਹ ਹੁੰਦਾ। ਸੋ ਕੋਈ ਵੀ ਜਿਹੜਾ ਬੰਦਾ ਸੱਚ, ਸਾਡਾ ਪਿੰਡ ਆ ਜਿਹੜਾ ਪਹਿਲਾਂ ਵੀ ਸੱਚ ਲਈ ਲੜਦਾ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸੱਚ ਲਈ ਲੜਾਂਗੇ। ਜੇ ਅੱਜ ਵੀ ਇਹਨਾਂ ਦਾ ਦੋਸ਼ੀਆਂ ਦਾ ਕੁਛ ਨਾ ਹੋਇਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਤਾ ਨਹੀਂ ਕਿਹਨੂੰ ਕਿਹਨੂੰ ਹੱਥ ਪਾਉਣਗੇ ਸਾਡੇ ਪਿੰਡ ਦੇ ਵਿੱਚ। ਮੈਂ ਪਹਿਲਾਂ ਵੀ ਦੱਸਿਆ ਕਿ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਅੱਡੇ ਤੋਂ ਪਿੰਡ ਤੋਂ ਦੋ ਕਿਲੋਮੀਟਰ ਦੂਰ ਜਾਂਦੀਆਂ ਨੇ, ਉਹ ਤਾਂ ਫਿਰ ਪੜ੍ਹਨ ਜਾਣੋਂ ਵੀ ਡਰਿਆ ਕਰਨਗੀਆਂ ਜੇ ਇਹਨਾਂ ਦੇ ਐਡੇ ਹੌਸਲੇ ਅੱਜ ਦੇ ਸਮੇਂ 'ਚ ਬੁਲੰਦ ਹੋ ਗਏ ਤਾਂ।
ਅੱਛਾ, ਮੇਰਾ ਲਾਸਟ ਸਵਾਲ ਹੈਗਾ, ਜਿਹੜਾ ਕਿ ਸਾਬਕਾ ਫੌਜੀ ਜ਼ਖਮੀ ਹੈਗਾ, ਜੇਰੇ ਇਲਾਜ ਚੱਲ ਰਿਹਾ ਹੈਗਾ, ਉਹਨੂੰ ਕਾਫੀ ਤਰ੍ਹਾਂ ਦੇ ਜਿਹੜੇ ਕਿ ਆ ਵੱਧ ਵੱਖ ਵੱਖ ਪਾਰਟੀਆਂ ਦੇ ਬੰਦੇ ਮਿਲਣ ਆਏ ਨੇ, ਜੇਰੇ ਇਲਾਜ ਚੱਲ ਰਹੇ ਨੇ, ਖਰਚਾ ਕੌਣ ਚੱਕ ਰਿਹਾ ਤੇ ਅੱਗੇ ਕਿਸ ਤਰ੍ਹਾਂ ਦੀ ਮੰਗ ਹੈਗੀ ਜੇ ਉਹਨਾਂ ਦੀ ਤੁਹਾਡੇ ਨਾਲ ਗੱਲ ਹੋਈ ਹੋਵੇ?
ਜੀ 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 ਖਰਚਾ ਤਾਂ ਫਿਲਹਾਲ ਫੌਜੀ ਸਾਹਿਬ ਦਾ ਜਿਹੜਾ ਐਮ ਐਚ ਦੇ ਅਧੀਨ, ਜਿਵੇਂ ਸਾਬਕਾ ਫੌਜੀਆਂ ਦਾ ਹੁੰਦਾ, ਉਹ ਐਮ ਐਚ ਦੇ ਅਧੀਨ ਉਹਨਾਂ ਦਾ ਕਾਰਡ ਬਣਿਆ ਹੋਇਆ ਹੁੰਦਾ ਸਾਬਕਾ ਫੌਜੀਆਂ ਦਾ, ਉਹ ਸਾਰਾ ਜੋ ਮਿਲਟਰੀ ਹਸਪੀਟਲ ਵੱਲੋਂ ਕੀਤਾ ਜਾਊਗਾ। ਸੋ ਜਿੰਨੇ ਵੀ ਰਾਜਨੀਤਿਕ ਲੀਡਰ ਆ ਕੇ ਗਏ ਨੇ, ਅਸੀਂ ਦੇਖੋ ਅਸੀਂ ਕਿਸੇ ਨੂੰ ਰੋਕਦੇ ਨਹੀਂ, ਕਿਉਂਕਿ ਇਹਦੇ ਵਿੱਚ ਕੋਈ ਨਾ ਕੋਈ ਅਗਲਾ ਇਹ ਕਹਿ ਜਾਂਦਾ ਵੀ ਸਾਨੂੰ ਰੋਕਤਾ ਹੈ, ਪੋਲੀਟੀਕਲ ਮੁੱਦਾ ਨਾ ਹੋਵੇ, ਹੈ ਨਾ। ਜੀ ਆਇਆਂ ਨੂੰ ਇਕੱਲੇ ਪੋਲੀਟੀਕਲ ਲੀਡਰ ਨਹੀਂ, ਹੋਰ ਵੀ ਪੰਜਾਬ ਦੇ ਜਿੰਨੇ ਬੁੱਧੀਜੀਵੀ ਹੈ, ਜਿੰਨੇ ਸਿਆਣੇ ਲੋਕ ਸਾਡੇ ਨਾਲ ਆਉਣ, ਸਾਨੂੰ ਹੌਸਲਾ ਦੇਣ, ਹੈ ਨਾ, ਤਾਂ ਕਿ ਪੰਜਾਬ ਦੇ ਵਿੱਚ ਅੱਗੇ ਤੋਂ ਕੋਈ ਇਹੋ ਜਿਹੀ ਵਾਰਦਾਤ ਨਾ ਹੋਵੇ।
ਪੰਨੂ ਸਾਹਿਬ ਆਏ ਸੀਗੇ, ਕਹਿੰਦੇ ਖਰਚਾ ਅਸੀਂ ਚ- ਸਰਕਾਰ ਚੱਕੂਗੀ, ਪਰ ਅਸੀਂ ਸਾਬਕਾ ਫੌਜੀ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡੇ ਅਮ, ਨੌਜਵਾਨ ਮੁੰਡੇ ਨੂੰ ਨੌਕਰੀ ਦੇ ਵਾਸਤੇ ਜਿਹੜੇ ਕਿ।
ਹਾਂ, ਪੰਨੂ ਸਾਹਿਬ, ਬਲਤੇਜ ਸਿੰਘ ਪੰਨੂ ਬਕਾਇਦਾ ਸਾਡੇ ਪਿੰਡ ਆਏ ਸੀ ਲਾਇਬ੍ਰੇਰੀ ਦੇ ਵਿੱਚ, ਸਾਡਾ ਪਿੰਡ ਉੱਥੇ ਇਕੱਠਾ ਹੋਇਆ ਸੀ ਸਾਰਾ। ਪੰਨੂ ਸਾਹਿਬ ਨੂੰ ਵੀ ਇਹੀ ਸਵਾਲ ਕੀਤੇ ਪਿੰਡ ਦਿਆਂ ਨੇ ਵੀ ਇੱਕ ਤਾਂ ਪਿੰਡ ਦੀ ਸੁਰੱਖਿਆ, ਦੂਜਾ ਰਣਬੀਰ ਸਿੰਘ ਫੌਜੀ ਦਾ ਇਲਾਜ, ਤੀਜਾ ਜੇ ਉਹਦੇ ਬੱਚੇ ਲਈ ਕੋਈ ਨੌਕਰੀ। ਦੇਖੋ ਸਰਕਾਰ ਕੁਝ ਵੀ ਕਰ ਸਕਦੀ ਹੈ, ਸਰਕਾਰ ਦੇ ਹੱਥ ਬਸ ਬਹੁਤ ਆ। ਅਸੀਂ ਸਰਕਾਰ ਵਿਰੋਧੀ ਨਹੀਂ, ਅਸੀਂ ਸਰਕਾਰ ਦੇ ਨਾਲ ਆ। ਅਸੀਂ ਤਾਂ ਇਹ ਵੀ ਕਿਹਾ ਜੇ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ, ਅਸੀਂ ਐਜ ਏ ਵਲੰਟੀਅਰ ਸਾਡੇ ਪਿੰਡ ਦੇ ਜੇ ਪੈਂਤੀ ਚਾਲੀ ਮੁੰਡੇ ਸਰਕਾਰ ਨਾਲ ਚੱਲਦੇ ਆ, ਸਗੋਂ ਦੀ ਮੁੰਡਿਆਂ ਨੂੰ ਵੀ ਹੌਸਲਾ ਹੋਊ ਯਾਰ ਵੀ ਸਰਕਾਰ ਨਾਲ ਆ, ਕਿਤੇ ਉਹਨਾਂ ਦੇ ਮਨਾਂ ਦੇ ਵਿੱਚ ਕੋਈ ਡਰ ਨਾ ਆਵੇ।
ਤੇ ਪੁਲਿਸ ਨੂੰ ਅੱਜ ਕੀ ਮੰਗ ਕਰੋਗੇ ਅੱਜ?
ਇਹੀ ਮੰਗ ਕਰਾਂਗੇ ਕਿ ਪੁਲਿਸ ਨੂੰ ਕਿ ਸਾਨੂੰ ਧਮਕੀਆਂ ਜਿਹੜੀਆਂ ਮਿਲ ਰਹੀਆਂ ਨੇ ਉਹਨਾਂ ਤੋਂ ਕੋਈ ਹੱਲ ਕੀਤਾ ਜਾਵੇ, ਸਾਡੇ ਪਿੰਡ ਦੀ ਸੁਰੱਖਿਆ, ਸਾਡੀ ਸੁਰੱਖਿਆ ਯਕੀਨੀ ਬਣਾਈ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਕੋਈ ਅਣਸਖਾਈ ਸੁਖਾਵੀਂ ਜਿਹੜੀ ਘਟਨਾ ਨਾ ਹੋਵੇ, ਪੁਲਿਸ ਪੈਟਰੋਲਿੰਗ ਜਾਰੀ ਰੱਖੇ ਸਾਡੇ ਪਿੰਡ ਦੇ ਵਿੱਚ, ਬਸ ਇਹੀ ਮੰਗ ਕਰਨਾ ਹੈ ਜੀ।